ਉਧਰ BJP ਦੇ ਕੈਂਪਾਂ ਦੇ ਮਾਮਲੇ ਤੇ CM ਮਾਨ ਦੇ ਵੱਲੋਂ BJP ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। CM ਮਾਨ ਨੇ ਕਿਹਾ ਕਿ BJP ਕਿਸੇ ਦਾ ਨਿੱਜੀ ਡਾਟਾ ਕਿਵੇਂ ਲੈ ਸਕਦੀ ਹੈ। CM ਮਾਨ ਨੇ ਵੀ ਕਿਹਾ ਕਿ ਗੱਲ-ਗੱਲ ਤੇ ਤੁਸੀਂ ਆਧਾਰ ਕਾਰਡ ਮੰਗ ਰਹੇ ਹੋ, ਪੈਨ ਕਾਰਡ ਤੇ ਵੋਟਰ ਕਾਰਡ ਮੰਗ ਰਹੇ ਹੋ, ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਪਈ ਆ। ਅਸੀਂ 1000 ਵਾਲੀ ਸਕੀਮ ਲਈ ਕੋਈ ਡਾਟਾ ਨਹੀਂ ਮੰਗਦੇ, ਇਹ ਵੀ CM ਮਾਨ ਦੇ ਵੱਲੋਂ ਸਪਸ਼ਟ ਕੀਤਾ ਗਿਆ ਤੇ ਨਾ ਹੀ ਅਸੀਂ ਕਿਸੇ ਮਹਿਲਾ ਦਾ ਆਧਾਰ, ਪੈਨ ਜਾਂ ਰਾਸ਼ਨ ਕਾਰਡ ਮੰਗਦੇ ਹਾਂ। CM ਮਾਨ ਦੇ ਇਲਜ਼ਾਮਾਂ ਤੇ ਦੂਜੇ ਪਾਸੇ ਭਾਜਪਾ ਪ੍ਰਧਾਨ sunil jakhar ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ ਹੈ। sunil jakhar ਨੇ ਕਿਹਾ ਕਿ ਸਾਨੂੰ ਗਰੀਬਾਂ ਦੀ ਮਦਦ ਕਰਨ ਤੋਂ ਰੋਕਿਆ ਜਾ ਰਿਹਾ ਹੈ ਤੇ ਮਾਨ ਸਰਕਾਰ ਗਰੀਬਾਂ ਦੇ ਢਿੱਡ ਤੇ ਲੱਤ ਮਾਰਨ ਦਾ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਆਪ ਦਾ ਨਾਰਾ ਨਾ ਗਰੀਬ ਦੀ ਮਦਦ ਕਰਾਂਗੇ ਨਾ ਕਰਨ ਦਿਆਂਗੇ। ਅਸੀਂ ਲੋਕਾਂ ਨੂੰ ਕੇਂਦਰ ਦੀਆਂ ਯੋਜਨਾਵਾਂ ਪ੍ਰਤੀ ਜਾਗਰੂਕ ਕਰ ਰਹੇ ਹਾਂ ਤੇ CM ਮਾਨ ਦੱਸਣ ਕਿੰਨੇ ਆਯੁਸ਼ਮਾਨ ਕਾਰਡ ਬਣਾਏ ਗਏ ਨੇ। sunil jakhar ਦੇ ਵੱਲੋਂ ਵੀ CM ਮਾਨ ਉੱਤੇ ਪਲਟਵਾਰ ਕੀਤਾ ਗਿਆ, ਪੰਜਾਬ ਸਰਕਾਰ ਉੱਤੇ ਸਵਾਲ ਚੁੱਕੇ ਗਏ।
ਨਹੀਂ, ਤੁਸੀਂ ਕਿਸੇ ਦਾ ਪਰਸਨਲ ਡਾਟਾ ਕਿਵੇਂ ਲੈ ਸਕਦੇ ਹੋ? ਤੁਹਾਡਾ ਫੋਨ ਨੰਬਰ ਦਿਓ, ਤੁਹਾਡਾ ਪੈਨ ਕਾਰਡ ਦਿਓ। ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਗਏ ਆਪਣੀ, ਵੀ ਪਬਲਿਕ ਹੀ ਸਾਡੀ ਹੋਊਗੀ, ਸਾਨੂੰ ਇਸ ਪਬਲਿਕ ਦੀ ਲੋੜ ਹੀ ਨਹੀਂ ਹੈਗੀ, ਪਬਲਿਕ ਸਾਡੀ ਹੋਊਗੀ, ਸਾਨੂੰ ਵੋਟਾਂ ਪਾ ਦਿਆ ਕਰੂਗੀ ਤੇ ਅਸੀਂ ਰਿਹਾ ਕਰਾਂਗੇ। ਅਸੀਂ ਕਿਹਨੂੰ, ਕਿਹੜੇ ਘਰ 'ਚ ਕਿੰਨੀਆਂ ਮਹਿਲਾਵਾਂ ਨੇ, ਕਿੰਨਾ ਪੈਸਾ ਜਾਣਾ, ਉਹਦਾ ਡਾਟਾ ਬਣਾਵਾਂਗੇ। ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ, ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ, ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੁਹਾਡਾ ਵੋਟ ਨੰਬਰ ਕਿੰਨਾ ਹੈ ਤੇਰਾ, ਫਿਰ ਵੋਟ ਕਿਹਨੂੰ ਪਾਉਂਦੇ ਹੋ ਇਹ ਵੀ ਪੁੱਛਦੇ ਆ, ਕਿਹਨੂੰ ਪਿਛਲੀ ਵਾਰ ਪਾਈ ਸੀ। ਮਤਲਬ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਤੇ ਹਮਲਾ ਹੈ। ਤਾਂ ਫਿਰ।
ਮੈਂ ਸਮਝਦਾ ਜਿਹੜਾ ਕਦਮ ਸੀਗਾ ਆ ਗਰੀਬ ਦੇ ਢਿੱਡ ਤੇ ਲੱਤ ਮਾਰਨ ਵਾਲਾ ਕੰਮ ਕੀਤਾ Bhagwant Mann ਦੀ ਸਰਕਾਰ ਨੇ। ਨਾਮ Bhagwant Mann ਦਾ ਵੱਜਦਾ ਹੈ, ਪਰ ਮੈਂ ਨਹੀਂ ਮੰਨਦਾ ਵੀ ਪੰਜਾਬ ਦੇ ਮੁੱਖ ਮੰਤਰੀ ਡੀ ਫੈਕਟੋ ਚੀਫ ਮਿਨਿਸਟਰ ਉਹ ਨਹੀਂ, ਡੀ ਜੋਰ ਚੀਫ ਮਿਨਿਸਟਰ ਵੀ ਕਾਗਜ਼ਾਂ ਤੇ ਚੀਫ ਮਿਨਿਸਟਰ ਉਹੀ ਬੋਲਦੇ ਹੈ। ਆ ਜਿਹੜੇ ਕਦਮ ਲਏ ਗਏ ਹੈ ਆ ਕੇਜਰੀਵਾਲ ਸਾਹਿਬ ਤੇ ਮਨੀਸ਼ ਸਿਸੋਦੀਆ ਜੀ ਦੇ ਕਹਿਣ ਤੇ ਲਏ ਗਏ ਹੈ, ਇਹ ਉਹਨਾਂ ਦੇ ਹੁਕਮ ਨਾਲ ਕੀਤਾ ਗਿਆ ਹੈ, ਅਦਰਵਾਈਜ਼ ਕੋਈ ਕਾਰਨ ਨਹੀਂ ਸੀ ਬਣਦਾ ਵੀ ਆ ਜਿਹੜਾ ਕੰਮ ਕੀਤਾ ਵੀ ਗਰੀਬਾਂ ਦੀ ਮਦਦ ਕਰਨ ਜਾਣ ਵਾਲੇ ਲੋਕਾਂ ਨੂੰ ਰੋਕਿਆ ਜਾਵੇ। ਇੱਕ ਪਾਲਿਸੀ ਬਣਾ ਲਈ ਹੈ ਸਰਕਾਰ ਨੇ, ਨਾ तो गरीब की मदद करेंगे ਨਾ ਹੀ किसी को गरीब की मदद करने देंगे। ਜਿਹੜੇ ਲੋਕ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ ਸਰਕਾਰਾਂ ਬਣਾਈਆਂ, ਆਮ ਲੋਕਾਂ ਨੂੰ ਬੇਵਕੂਫ ਬਣਾਇਆ, ਅੱਜ ਉਹ ਖੁੱਲ੍ਹ ਕੇ ਉਹਨਾਂ ਦਾ ਚਿਹਰਾ, ਤਾਨਾਸ਼ਾਹੀ ਰਵੱਈਆ ਸਾਹਮਣੇ ਆ ਗਿਆ।
ਹੁਸ਼ਿਆਰਪੁਰ ਦੇ ਵਿੱਚ ਇੱਕ ਸਬਜ਼ੀ ਨਾਲ ਭਰੀ ਪਿਕਅਪ ਇੱਕ LPG tanker ਨਾਲ ਟਕਰਾ ਗਈ। ਟੈਂਕਰ ਵਿੱਚ ਭਰੀ ਗੈਸ ਕਾਰਨ ਪੂਰਾ ਪਿੰਡ ਅੱਗ ਦੇ ਗੋਲੇ ਵਿੱਚ ਤਬਦੀਲ ਹੋ ਗਿਆ। ਭਿਆਨਕ ਹਾਦਸੇ 'ਚ ਦੋ ਲੋਕਾਂ ਦੀ ਮੌਤ ਹੋਈ ਹੈ।
ਉਧਰ ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਸਰਕਾਰ ਅਲਰਟ ਤੇ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ। CM Mann ਦੇ ਵੱਲੋਂ ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ, ਉੱਥੇ ਵੱਖ-ਵੱਖ ਮੰਤਰੀ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਇਸ 36 ਲੱਖ ਦੇ ਵਿੱਚ VIP number ਵਿਕਿਆ ਏ ਤੇ ਸਭ ਤੋਂ ਮਹਿੰਗਾ ਹੁਣ ਤੱਕ ਦਾ ਚੰਡੀਗੜ੍ਹ ਦੇ ਵਿੱਚ ਇਹ ਨੰਬਰ ਵਿਕਿਆ ਏ 36,46,000 ਰੁਪਏ ਦਾ। CH01DA0001 number 36,46,000 ਦਾ ਖਰੀਦਿਆ ਗਿਆ ਏ। ਚੰਡੀਗੜ੍ਹ ਦੇ ਵਿੱਚ ਲੋਕ ਮਹਿੰਗੇ ਨੰਬਰ ਖਰੀਦਦੇ ਨੇ ਤੇ ਚੰਡੀਗੜ੍ਹ ਦੇ ਵਿੱਚ ਹੁਣ ਇਹ VIP number ਵਿਕਿਆ ਏ 36,46,000 ਦਾ। 0001 ਨੰਬਰ ਹੈ ਅਤੇ ਇਸ ਨੇ ਪਹਿਲੇ ਰਿਕਾਰਡ ਵੀ ਤੋੜ ਦਿੱਤੇ ਨੇ। ਪਹਿਲੇ ਰਿਕਾਰਡਸ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ 0001 ਨੰਬਰ 17,47,000 ਦਾ ਵਿਕਿਆ ਸੀ ਤੇ ਉਸ ਤੋਂ ਪਹਿਲਾਂ 17,84,000, 16,82,000 ਤੇ 16,51,000 ਤੇ ਹੁਣ ਸਭ ਤੋਂ ਮਹਿੰਗਾ ਇਹ ਨੰਬਰ ਵਿਕਿਆ ਏ 36,46,000 ਦਾ, ਜਿਸ ਨੇ ਪੁਰਾਣੇ ਸਾਰੇ ਰਿਕਾਰਡ ਤੋੜ ਦਿੱਤੇ ਨੇ।